ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਗੱਲ ਭਾਈ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਜਿਵੇਂ ਕਿਸਾਨ ਇਕਜੁੱਟ ਹੋਏ ਨੇ, ਉਹਨਾਂ ਦੀ ਕਰਦੇ ਆ। ਜਿਵੇਂ ਕਿ ਹੁਣ ਲੁਧਿਆਣਾ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚਣਗੇ ਕਿਸਾਨ। ਉਹ ਗੱਲ ਕੀ ਹੈ ਵੀ ਜਿਹੜੇ ਕਿ ਡਿਪਟੀ ਕਮਿਸ਼ਨਰ ਨੇ ਅੰਮ੍ਰਿਤਸਰ ਸਾਹਿਬ ਦੇ, ਉੱਥੇ ਉਹਨਾਂ ਨੇ ਇੱਕ ਮਤਲਬ ਮੰਗ ਪੱਤਰ ਦੇਣਾ ਹੈ। ਉਹ ਇਸ ਕਰਕੇ ਕਿ ਭਾਈ ਅੰਮ੍ਰਿਤਪਾਲ ਸਿੰਘ ਨਿਰਦੋਸ਼ ਹੈ, ਕੋਈ ਉਸ ਤੇ ਦੋਸ਼ ਨਹੀਂ ਲੱਗਿਆ, ਫਿਰ ਵੀ ਤੁਸੀਂ ਉਹਨੂੰ NSA ਲਾ ਕੇ ਅੰਦਰ ਰੱਖਿਆ ਹੋਇਆ ਜਾਣਬੁੱਝ ਕੇ। ਗੱਲ ਇਹੀ ਹੈ ਵੀ ਹੁਣ ਜਿਵੇਂ ਇੰਦਰਾ ਗਾਂਧੀ 1978 ਦੇ ਵਿੱਚ ਅੰਦਰ ਸੀ, ਤਾਂ ਉਦੋਂ ਇਹਨਾਂ ਨੇ ਆਪਣੇ ਕਈ ਬੰਦੇ ਜਿਤਾ ਜਿਤਾ ਕੇ ਜੇਲ੍ਹਾਂ ਦੇ ਵਿੱਚੋਂ ਬਾਹਰ ਕਢਾਏ ਸੀ। ਫਿਰ ਉਸ ਤੋਂ ਬਾਅਦ ਇੱਕ ਹੋਰ ਬੰਦਾ ਕਢਾਇਆ ਇਹਨਾਂ ਨੇ, BJP ਵਾਲਿਆਂ ਨੇ, ਉਹ ਵੀ ਇਸੇ ਤਰ੍ਹਾਂ ਅੰਦਰੋਂ ਜਿਤਾ ਕੇ ਹੀ ਕਢਵਾਇਆ ਗਿਆ ਸੀ। ਉਸ ਤੋਂ ਬਾਅਦ ਫਿਰ ਹੁਣ ਜਿਵੇਂ ਕਿ ਸਿਮਰਜੀਤ ਸਿੰਘ ਮਾਨ 3 ਲੱਖ ਤੋਂ ਵੱਧ ਵੋਟਾਂ ਨਾਲ ਜਿੱਤ ਕੇ ਅੰਦਰੋਂ ਬਾਹਰ ਆਏ, ਤਰਨ ਤਾਰਨ ਦੀ ਗੱਲ ਹੈ, ਸਾਰਿਆਂ ਨੂੰ ਪਤਾ ਹੈ। ਤੇ ਕਿਤੇ ਨਾ ਕਿਤੇ ਇਕੱਲੇ ਅੰਮ੍ਰਿਤਪਾਲ ਨਾਲ ਹੀ ਕਿਉਂ ਇੰਨੀ ਮਤਲਬ ਨਾਇਨਸਾਫੀ ਹੋ ਰਹੀ ਹੈ, ਕਿਉਂ ਇੰਨਾ ਯਾਨੀ ਤਸ਼ੱਦਦ ਹੋ ਰਿਹਾ ਹੈ, ਕੀ ਉਸ ਤੋਂ ਇਹ ਡਰਦੀਆਂ ਨੇ ਸਰਕਾਰਾਂ? ਗੱਲ ਫਿਰ ਇਹੀ ਆ ਜਾਂਦੀ ਹੈ ਵੀ ਉਸ ਤੋਂ ਡਰ ਹੈ ਤਾਂ ਫਿਰ ਸਾਹਮਣੇ ਜਾਂ ਤਾਂ ਸਿਆਸੀ ਲੜਾਈ ਲੜ ਕੇ ਉਸ ਨੂੰ ਹਰਾ ਕੇ ਦਿਖਾਓ। ਪੰਜਾਬ ਕੀ ਚਾਹੁੰਦਾ ਹੈ, ਇਹ ਪੰਜਾਬ ਸਰਕਾਰ ਨੂੰ ਚੰਗੀ ਤਰ੍ਹਾਂ ਪਤਾ ਹੈ, ਤੇ ਫਿਰ ਵੀ ਪੰਜਾਬ ਸਰਕਾਰ ਇਹਨੂੰ ਅਣਦੇਖਿਆ ਕਰ ਦਿੰਦੀ ਹੈ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਜਿਹੜੇ ਲੋਕ ਨੇ ਉਹ ਬੜਾ ਹੀ ਅੰਦਰੋਂ ਤੱਕ ਮਤਲਬ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜ ਗਏ ਨੇ। ਇਹਨਾਂ ਨੂੰ ਇਹ ਡਰ ਹੈ ਵੀ ਅੱਜ ਜੇ ਅਗਰ ਉਹ ਬੰਦਾ MP ਹੈ ਤੇ ਕੱਲ੍ਹ ਨੂੰ ਉਹ ਪੰਜਾਬ ਦਾ ਮੁੱਖ ਮੰਤਰੀ ਵੀ ਬਣ ਸਕਦਾ ਹੈ। ਇਸ ਕਰਕੇ ਇਹਨਾਂ ਨੂੰ ਡਰ ਹੈ। ਤੇ ਜਿਹੜੇ ਕਿਸਾਨ ਹੈ, ਜਥੇਬੰਦੀਆਂ ਨੇ, ਹੁਣ ਇਹਨਾਂ ਨੇ ਲੁਧਿਆਣਾ ਤੋਂ ਜਿਹੜਾ ਕਿ ਅੰਮ੍ਰਿਤਸਰ ਸਾਹਿਬ ਨੂੰ ਚਾਲੇ ਪਾ ਦਿੱਤੇ ਨੇ ਤੇ ਜਿਹੜਾ ਡਿਪਟੀ ਕਮਿਸ਼ਨਰ ਆ ਉਹਨੂੰ ਮੰਗ ਪੱਤਰ ਦਿੱਤਾ। ਜੇਕਰ ਉਹ ਮੰਗ ਪੱਤਰ ਦਾ ਕੋਈ ਰਿਸਪੌਂਸ ਨਹੀਂ ਮਿਲਦਾ, ਕੋਈ ਪ੍ਰਕਿਰਿਆ ਉੱਤੇ ਨਾ ਦਿੱਤੀ, ਤਾਂ ਜਿਹੜਾ ਫਿਰ ਇਹ ਸੰਘਰਸ਼ ਹੈ ਇਹ ਹੋਰ ਵੀ ਗਰਮ ਹੋਊਗਾ। ਤੇ ਮੈਂ ਪਹਿਲਾਂ ਵੀ ਅਪੀਲ ਕਰੀ ਸੀ ਵੀ ਜਿਵੇਂ ਸੜਕਾਂ ਤੇ ਲੋਕ ਆਏ ਸੀ, ਹੁਣ ਫੇਰ ਤੋਂ ਦੁਬਾਰਾ ਤੋਂ ਉਹੀ ਹਾਲ ਹੋਣਾ ਹੈ, ਕਿਉਂਕਿ ਸਮੇਂ-ਸਮੇਂ ਦੇ ਦੇਖਿਆ ਗਿਆ ਵੀ ਜਿਵੇਂ ਸਰਕਾਰਾਂ, ਜਿਹੜੇ ਨੌਜਵਾਨ ਪੰਜਾਬ ਦੇ ਜਦੋਂ ਕੋਈ ਸੰਘਰਸ਼ ਦੀ ਗੱਲ ਕਰਦੇ ਨੇ, ਕਿਸੇ ਮੁਹਿੰਮ ਨੂੰ ਚੱਕਦੇ ਨੇ, ਤਾਂ ਉਹਨਾਂ ਨੂੰ ਬਈ ਇਹ ਅੱਗੇ ਨਹੀਂ ਵਧਣ ਦਿੰਦੇ।
ਇਹਨਾਂ ਨੂੰ ਪਤਾ ਹੁੰਦਾ ਵੀ ਜੇਕਰ ਸਾਡੇ ਵਾਲੇ ਕੰਮ ਇੱਕ ਆਮ ਬੰਦਾ ਕਰਨ ਲੱਗ ਜਾਵੇ ਤਾਂ ਸਾਡੀ ਜਿਹੜੀ ਕਿ ਪਾਰਟੀ ਦੀ ਇੱਜ਼ਤ ਹੈ, ਉਹ ਰੁਲ ਜਾਂਦੀ ਹੈ, ਕਿਉਂਕਿ ਇਹ ਕੰਮ ਹੀ ਸਰਕਾਰਾਂ ਦੇ ਹੁੰਦੇ ਨੇ ਤੇ ਕਰਦੇ ਆਪਣੇ ਵਰਗੇ ਭਰਾ, ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ, ਹੋਰ ਬਥੇਰੇ ਮੁੰਡੇ ਨੇ। ਪਰ ਕਿਤੇ ਨਾ ਕਿਤੇ ਹੁਣ ਇਹ ਸੋਚੋ ਵੀ ਜਦੋਂ ਅਦਾਲਤ, ਪੰਜਾਬ ਤੇ ਹਰਿਆਣੇ ਦਾ ਹਾਈ ਕੋਰਟ ਜਿਹੜੀ ਅਦਾਲਤ ਹੈ, ਉਹਨਾਂ ਨੇ ਇਹਦੇ ਹੱਕ ਦੇ ਵਿੱਚ ਭਾਈ ਸਾਹਿਬ ਦੇ ਇੱਕ ਫੈਸਲਾ, ਯਾਨੀ ਫੈਸਲਾ ਹੀ ਕਹਿ ਸਕਦੇ ਆ ਵੀ ਜਿਵੇਂ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ। ਇਹਦਾ ਕਿਤੇ ਨਾ ਕਿਤੇ ਕੋਈ ਇਹੋ ਜਿਹੀ ਗੱਲ ਨਹੀਂ ਵੀ ਛੋਟੀ ਗੱਲ ਹੈ। ਇਹਦਾ ਤੁਸੀਂ ਮਕਸਦ ਸਮਝੋ ਭਾਈ ਵੀ ਜੇ ਅਦਾਲਤ ਸਰਕਾਰਾਂ ਨੂੰ ਨੋਟਿਸ ਭੇਜਦੀ ਹੈ ਕਿਸੇ ਬੰਦੇ ਦੇ ਮਾਧਿਅਮ ਜਰੀਏ, ਮਤਲਬ ਕਿਸੇ ਬੰਦੇ ਦੇ ਕਾਰਨ, ਤਾਂ ਫਿਰ ਉਹਦਾ ਮਤਲਬ ਬਣਦਾ ਕੋਈ ਵੀ ਯਾਰ ਕੋਈ ਤਾਂ ਗੱਲ ਹੈ ਬੰਦੇ ਦੇ ਵਿੱਚ ਵੀ ਜਿਹੜਾ ਕਿ ਉਹਦੇ ਹੱਕ ਦੇ ਵਿੱਚ ਸਰਕਾਰਾਂ ਨੂੰ ਨੋਟਿਸ ਗਿਆ ਤਾਂ ਜਵਾਬ ਮੰਗਿਆ 28 ਅਗਸਤ ਤੱਕ। ਹੁਣ 28 ਅਗਸਤ ਆਉਣ ਵਾਲੀ ਹੈ, ਤਾਂ ਫਿਰ ਦੇਖਦੇ ਆਂ ਕੀ ਬਣਦਾ। ਦਿਨ ਹੀ ਬਾਕੀ ਨੇ ਬਾਈ। ਪਰ ਹੁਣ ਮੈਂ ਅਪੀਲ ਕਰਦਾ ਪੰਜਾਬ ਸਰਕਾਰ ਨੂੰ ਵੀ ਵਕਤ ਰਹਿੰਦਾ ਜਿਹੜਾ ਤੁਹਾਡੇ ਦੇ ਕੋਲ, ਇਹ ਵਕਤ ਦੇ ਵਿੱਚ ਜੇ ਅਗਰ ਤੁਸੀਂ ਕੁਝ ਪੰਜਾਬ ਦੇ ਲੋਕਾਂ ਦੀ ਸੋਚ ਨੂੰ ਵੇਖ ਕੇ ਉਹਨਾਂ ਤੇ ਪਹਿਰਾ ਦਿੰਦੇ ਹੋ ਤਾਂ ਲੋਕ ਤੁਹਾਡੇ ਨਾਲ ਖੜ ਜਾਣਗੇ, ਤੇ ਨਹੀਂ ਤਾਂ ਫਿਰ ਇਹ ਲੋਕਤੰਤਰ ਹੈ, ਜਿੱਧਰ ਨੂੰ ਭੀੜ ਦਾ ਮੂੰਹ ਹੋ ਗਿਆ ਫਿਰ ਉੱਧਰ ਹੀ ਜਾਊਗੀ। ਤੁਹਾਡਾ ਕੁਛ ਨਹੀਂ ਵੱਟੀਦਾ, ਕਿਉਂਕਿ ਤੁਸੀਂ ਸਮਝੋ, ਸਮਝੋ ਗੱਲ ਨੂੰ ਵੀ ਜਿਵੇਂ ਪੰਜਾਬ ਦੇ ਵਿੱਚ ਇੱਕ ਦਿੱਗਜ ਨੇਤਾ ਮੰਨੇ ਜਾਂਦੇ ਸੀ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦਾ ਕੁਛ ਨਹੀਂ ਰਿਹਾ, ਜਿਨ੍ਹਾਂ ਨੇ 25-25 ਸਾਲ ਲਗਾਤਾਰ ਰਾਜ ਕੀਤਾ ਪੰਜਾਬ ਤੇ, ਤੇ ਪੰਜਾਬ ਨੂੰ ਲੁੱਟਿਆ। ਤੇ ਹੁਣ ਤੁਸੀਂ ਆ ਇੱਕ ਪਹਿਲੀ ਵਾਰ ਤੁਹਾਨੂੰ ਮੌਕਾ ਦਿੱਤਾ ਲੋਕਾਂ ਨੇ ਤੇ ਤੁਸੀਂ ਸੋਚਿਆ ਵੀ ਅਸੀਂ ਹੁਣ ਸਦਾ ਹੀ ਰਾਜੇ ਰਵਾਂਗੇ। ਇਹ ਨਹੀਂ ਹੋ ਸਕਦਾ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਜ਼ੀਰੋ ਕਰ ਦੇਣਾ ਲੋਕਾਂ ਨੇ। ਵੈਸੇ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਜ਼ੀਰੋ ਹੋ ਚੁੱਕੇ ਹਾਂ। ਤੇ ਹੁਣ ਜੇਕਰ ਕੁਝ ਚੰਗਾ ਕਰਨਾ ਚਾਹੁੰਦੇ ਹੋ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆ ਕੇ ਸਿਆਸੀ ਲੜਾਈ ਲੜਨ ਦੀ ਕੋਸ਼ਿਸ਼ ਕਰੋ, ਜੇ ਅਗਰ ਤੁਹਾਨੂੰ ਉਹਦੇ ਨਾਲ ਵਿਰੋਧਤਾ, ਤੇ ਨਹੀਂ ਤਾਂ ਉਸ ਨੂੰ ਪੰਜਾਬ ਦੇ ਕੰਮ ਕਰਨ ਦਿਓ, ਕਿਉਂਕਿ ਜਿਹੜਾ ਹੁਣ ਇੱਕ ਐਮਪੀ ਦਾ ਫੰਡ ਹੁੰਦਾ, ਉਹ ਫੰਡ ਉਹ ਆਪਦਾ ਜਿਹੜਾ ਕਿ ਜਿੱਥੋਂ ਜਿੱਤਦਾ ਬੰਦਾ, ਉਹ ਆਪਦੇ ਹਲਕੇ ਦੇ ਵਿੱਚ, ਆਪਦੇ ਜ਼ਿਲ੍ਹਿਆਂ ਦੇ ਵਿੱਚ ਉਹ ਲਾਉਂਦਾ, ਆਪਣੇ ਲੋਕਾਂ ਤੇ ਖਰਚਣਾ ਹੁੰਦਾ ਉਹਨੇ।
ਸੋ ਇਸ ਕਰਕੇ ਬੇਨਤੀ ਹੈ ਸਰਕਾਰ ਨੂੰ ਕਿ ਜਲਦ ਉਸ ਨੂੰ ਰਿਹਾ ਕੀਤਾ ਜਾਵੇ। ਨਹੀਂ ਮਾਹੌਲ ਨਾ ਕਰੋਗੇ ਤਾਂ ਤੁਹਾਨੂੰ ਇਹਦਾ ਜਿਹੜਾ ਕਿ ਮਾਹੌਲ ਗਰਮ ਹੋ ਜਾਣਾ, ਮੁੜ ਕੇ ਤੁਹਾਨੂੰ ਫੇਰ ਇਹਦੀਆਂ ਮਤਲਬ ਮੂੰਹ ਦੀਆਂ ਖਾਣੀਆਂ ਪੈਣਗੀਆਂ, ਫਿਰ ਤੁਸੀਂ ਬਦਨਾਮ ਹੋਵੋਗੇ ਪੂਰੇ ਵਰਲਡ ਦੇ ਵਿੱਚ, ਕਿਉਂਕਿ ਪੰਜਾਬ ਹੀ ਇਹੋ ਜਿਹੀ ਸਟੇਟ ਹੈ ਜਿਹੜੀ ਹਰ ਰੋਜ਼ ਮਤਲਬ ਸੁਰਖੀਆਂ ਦੇ ਵਿੱਚ ਛਾਈ ਰਹਿੰਦੀ ਹੈ। ਸੋ ਇਸ ਕਰਕੇ ਭਰਾਵੋ, ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ ਹੁੰਦਾ, ਇਹਨੂੰ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਤਾਂ ਕਿ ਸਰਕਾਰਾਂ ਦੇ ਕੰਨਾਂ ਤੱਕ ਆਪਣੀ ਆਵਾਜ਼ ਜਾਵੇ, ਕਿਉਂਕਿ ਉਹ ਵੀ ਇੱਕ ਇਨਸਾਨ ਆ, ਆਪਾਂ ਵੀ ਇੱਕ ਇਨਸਾਨ ਆ ਯਾਰ। ਵੀਡੀਓ ਜੇ ਅਗਰ ਉਹਨਾਂ ਤੱਕ ਜਾਂਦੀ ਹੈ, ਆਪਣੀ ਗੱਲ ਜਾਂਦੀ ਹੈ, ਤਾਂ ਉਹਨਾਂ ਦੇ ਕੰਨਾਂ 'ਚ ਕੁਛ ਨਾ ਕੁਛ ਤਾਂ ਪਊਗਾ ਯਾਰ। ਜਿਹੜਾ ਕੋਈ ਭੈਣ ਭਰਾ ਕੋਈ ਨਵਾਂ ਚੈਨਲ ਤੇ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।